ਮਹਿਲਾ ਸਿਪਾਹੀ ਅਮਨਦੀਪ ਕੌਰ।
ਚਲਾ ਗਿਆ। ਡਨ। ਰਹਿ ਤੇ ਨਹੀਂ ਗਿਆ?
ਏਐਸਆਈ ਚਮਕੌਰ ਸਿੰਘ 181, ਕਿਰਪਾਲ ਸਿੰਘ 588, ਸ਼ੁਭਮ। ਸੀਨੀਅਰ ਸਿਪਾਹੀ ਅਮਨਦੀਪ ਕੌਰ, ਏਐਸਆਈ ਨਿਰਮਲ ਸਿੰਘ 743, ਸ਼ਿਵਨੰਦਨ ਸਿੰਘ 560, ਹੌਲਦਾਰ ਸਾਹਿਲ ਗਾਰ। ਬਹੁਤ ਐਕਟਿਵ ਹੋਇਆ, ਜਿਹਦੇ ਕਰਕੇ ਸਾਡਾ ਜਿਹੜਾ ਕੰਮ, ਜ਼ਿਲ੍ਹੇ ਦਾ ਕੰਮ ਸਾਡੇ
ਤੁਹਾਨੂੰ ਔਰ ਤੁਹਾਡੇ ਬੈਚਮੇਟਸ ਨੂੰ ਬਾਕੀ ਜ਼ਿਲ੍ਹਿਆਂ 'ਚ ਕਿੰਨੇ ਸਰਟੀਫਿਕੇਟਸ ਮਿਲੇ?
ਜੈ ਹਿੰਦ sir. Sir, probationer sub inspector Gurpreet Singh, ਥਾਣਾ ਸਿਟੀ ਫਰੀਦਕੋਟ। ਤੇ ਸਰ, ਵਧੀਆ ਚੱਲ ਰਿਹਾ ਜੀ, ਵਧੀਆ। ਮਤਲਬ ਆਈਓਸ ਦੇ ਨਾਲ ਤਫਤੀਸ਼ ਵਗੈਰਾ ਕਰਦੇ ਆ, ਮਿਸਲ ਵਗੈਰਾ ਲਿਖਦੇ ਆ, ਆਪ ਲਿਖਦੇ ਆ ਜੀ। ਸਰ, ਰਾਤ ਸਰ ਆਏ ਸੀ, ਡੀਐਸਪੀ ਸਰ ਆਏ।
ਕਿਹੜੀ ਮਿਸਲ ਲਿਖ ਰਹੇ ਹੋ?
ਮੈਮ, ਐਨਡੀਪੀਐਸ ਐਕਟ ਦੀ ਸੀ। ਐਫਆਈਆਰ ਨੰਬਰ 199 ਸੀਗਾ ਜੀ।
ਹੱਥ ਹੀ ਲਿਖਦੇ ਹੋ, ਟਾਈਪ ਕਰਦੇ ਹੋ?
ਟਾਈਪ ਕਰਦੇ ਸੀ।
Very nice. क्या सीखा आपने पिछले 5-6 महीने?
ਮੈਮ, ਓਵਰਆਲ ਮੈਂ ਮਤਲਬ ਐਨਡੀਪੀਐਸ ਦੀ ਸਾਰੀ ਮਿਸਲ ਆਪ ਲਿਖ ਦਿੰਦਾ ਜੀ।
ਟ੍ਰੇਨਿੰਗ ਹੋ ਗਈ ਤੁਹਾਡੀ, ਹੋਣੀ ਹੈ?
ਮੈਮ, ਮੋਡਿਊਲ ਚੱਲ ਰਿਹਾ ਜੀ।
ਮੋਡਿਊਲ ਚੱਲ ਰਿਹਾ ਹੈ।
Yes.
ਔਰ ਕਿੰਨੇ ਦਿਨਾਂ ਦੀ ਟ੍ਰੇਨਿੰਗ ਹੋਈ ਹੈ?
ਮੈਮ, 1 ਈਅਰ।
1 ਈਅਰ ਦੀ ਟ੍ਰੇਨਿੰਗ ਹੋ ਗਈ?
ਹਾਂਜੀ।
ਚਲੋ, ਨਾਈਸ। ਹੁਣ ਤੁਸੀਂ ਵਾਪਸ ਜਦੋਂ ਜਾਓਗੇ, ਵਾਪਸ ਜਾਣਾ ਹੈ ਨਾ ਅਭੀ ਫੇਜ਼ ਵਿੱਚ, तो you will yourself ਸੀ ਕਿ ਤੁਹਾਡੇ ਵਿੱਚ ਤੇ ਤੁਹਾਡੇ ਬੈਚਮੇਟਸ 'ਚ ਕਿੰਨਾ ਡਿਫਰੈਂਸ ਹੈ, ਉਹਨਾਂ ਨੂੰ ਕਿੰਨਾ ਆਉਂਦਾ ਹੈ ਤੇ ਤੁਸੀਂ ਕਿਉਂਕਿ ਆਪਣੇ ਹੱਥੀਂ ਕੰਮ ਕਰਕੇ ਗਏ ਹੋ, ਤੇ ਤੁਹਾਨੂੰ ਕਿੰਨਾ ਇੱਕ ਆਉਂਦਾ ਹੈ। ਸਰਟੀਫਿਕੇਟ ਕਿੱਥੋਂ ਮਿਲੇ ਸੀ?
ਮੈਮ, ਫਸਟ ਹੀ ਆਈ।
ਚਲੋ, ਇਹਨੂੰ ਤਾਂ ਫਰੇਮ ਕਰਾ ਕੇ ਰੱਖੀ।
Yes sir.
Next.
Thank you sir.
Sir, ਜਿਵੇਂ ਗੁਰਪ੍ਰੀਤ ਨੇ ਦੱਸਿਆ ਜੀ, ਓਵਰਆਲ ਵੈਲ ਚੱਲ ਰਿਹਾ, ਸਹੀ ਚੱਲ ਰਿਹਾ ਸਰ। ਅਸੀਂ ਆਈਓਜ਼ ਨਾਲ ਬਹਿੰਦੇ ਹਾਂ ਜੀ, ਤਫਤੀਸ਼ 'ਚ ਜਾਂਦੇ ਹਾਂ, ਮੌਕਾ 'ਤੇ ਵੀ ਜਾਂਦੇ ਹਾਂ। ਸਾਨੂੰ ਆਪਣੇ ਡਿਊਟੀ ਅਫਸਰ ਨਾਲ ਵੀ ਲਾਉਂਦੇ ਆ ਜੀ। ਰਾਤ ਨੂੰ ਕੋਈ ਮੰਨ ਲਓ ਵਾਰਦਾਤ ਹੁੰਦੀ ਹੈ ਜਾਂ ਕੋਈ ਵੀ ਗੱਲਬਾਤ ਹੁੰਦੀ ਹੈ ਜੀ, ਅਸੀਂ ਨਾਲ ਉਹਨਾਂ ਦੇ ਜਾਂਦੇ ਹਾਂ ਜੀ ਰਾਤ ਨੂੰ ਵੀ। ਜਿਵੇਂ ਐਨਡੀ ਦੇ ਹੋ ਗਏ ਪਰਚੇ ਹੋ ਗਏ ਸਰ, ਇਹਨਾਂ ਦੇ ਵਿੱਚ ਅਸੀਂ ਨਾਲ ਜਿਵੇਂ ਵੀਡੀਓਗ੍ਰਾਫੀ ਹੁੰਦੀ ਹੈ ਜੀ ਜਾਂ ਮੌਕਾ 'ਤੇ ਜਿਵੇਂ ਜਦੋਂ ਪਰਚਾ ਕੱਟਿਆ ਜਾਂਦਾ, ਉਦੋਂ ਨਾਲ ਜਾਂਦੇ ਹਾਂ ਉੱਥੇ ਜੀ ਅਸੀਂ। ਅਤੇ ਆਪਣੇ ਜਦੋਂ ਇਨਵੈਂਟਰੀ ਵਗੈਰਾ ਹੁੰਦੀ ਹੈ, ਉੱਥੇ ਵੀ ਨਾਲ ਜਾਂਦੇ ਹਾਂ ਜੀ। ਓਵਰਆਲ ਅਸੀਂ ਲਾਅ ਆਰਡਰ ਡਿਊਟੀ 'ਚ ਵੀ ਜਾਂਦੇ ਹਾਂ ਸਰ। ਮੈਨੂੰ ਤਿੰਨ ਸਰਟੀਫਿਕੇਟ ਮਿਲੇ ਆ ਸਰ। ਹਾਂਜੀ ਸਰ। ਸਰ, ਆਪਣੇ ਦੋ ਤਾਂ ਕਲਾਸ 3 ਦੇ ਹੈ ਜੀ, ਇੱਕ ਕਲਾਸ ਸੈਕੰਡ ਕਲਾਸ ਦਾ ਜੀ।
Very nice. ਜਿਹੜੇ ਪੁਰਾਣੇ ਬੰਦੇ ਹੈ ਨਾ ਤਫਤੀਸ਼ੀ, ਉਹਨਾਂ ਨੂੰ ਪੁੱਛਣਾ ਕਿ ਉਹਨਾਂ ਨੂੰ ਕਿੰਨੇ ਸਾਲਾਂ ਦੀ ਸਰਵਿਸ ਤੋਂ ਬਾਅਦ ਪਹਿਲਾ ਸਰਟੀਫਿਕੇਟ ਮਿਲਿਆ। Then you will realize.
Yes sir, thank you sir. ਜੈ ਹਿੰਦ ਸਰ।
ਮੈਨੂੰ ਨੋਟਿਸ ਹੋਏ ਹੈ ਪੰਜਾਬ ਨੂੰ ਮਿਲਦੀ ਸੀ ਸਰ, ਬੰਦਾ ਆਉਂਦਾ ਨਹੀਂ ਸੀਗਾ ਤੇ ਹੁਣ ਜੱਜ ਸਾਹਿਬ ਵੀ ਕਹਿਣ ਲੱਗ ਗਏ, ਕਹਿੰਦੇ ਨੋਟਿਸ ਕਿਵੇਂ ਲੈ ਕੇ ਆਵੇ? ਅਸੀਂ ਉਹਨੂੰ ਦੱਸਿਆ ਸਰ, ਅਸੀਂ ਕਿਹਾ ਜੀ ਸਾਡੇ ਐਸਐਸਪੀ ਸਾਹਿਬ ਦੀ।
ਮੈਜਿਕ ਉਹੀ ਹੁੰਦਾ ਕਿ ਬੰਦੇ ਜਿੰਨੇ ਹੈ ਉਹਨਾਂ ਕੋਲੋਂ ਅਸੀਂ ਕਿਵੇਂ ਕੰਮ ਕਰਾ ਰਹੇ ਹਾਂ, ਹੈ ਨਾ? ਜਿੰਨਾ ਪੋਸੀਬਲ ਹੁੰਦਾ ਉਹ ਅਸੀਂ ਦੇ ਦਿੰਦੇ, ਬਟ ਤਫਤੀਸ਼ ਦੌਰਾਨ ਕੋਈ ਦਿੱਕਤ ਤਾਂ ਨਹੀਂ ਆਉਂਦੀ ਤੁਹਾਨੂੰ?
ਨਹੀਂ ਸਰ।
ਚਲੋ, ਤੁਹਾਡੇ ਥਾਣੇ 'ਚ ਹੋਰ ਕਿਸੇ ਬੰਦਿਆਂ ਨੂੰ ਮਿਲਾ ਹੈ ਇਹ ਸਰਟੀਫਿਕੇਟ?
ਹਾਂਜੀ ਸਰ।
ਚਲੋ, great, well done.
ਪਹਿਲਾਂ ਸਰ ਇਹਨਾਂ ਨੂੰ ਨੋਟ ਕਰਾਉਣਾ ਪੈਂਦਾ ਸੀਗਾ ਜੀ, ਜਾਂਦਾ ਨਹੀਂ ਸੀ ਕੋਈ ਤੇ ਆਪਦੀਆਂ ਤੇ ਡਿਊਟੀਆਂ ਤੇ ਵੀ ਇਹਨਾਂ ਨੂੰ ਬਹੁਤ ਦਿੱਕਤ ਹੁੰਦੀ ਸੀਗੀ। ਹੁਣ ਇਹਨਾਂ ਨੂੰ ਪੇਸ਼ੀ ਡਿਊਟੀ ਵਾਸਤੇ ਵੀ ਜਦੋਂ ਨੋਟ ਕਰਾਉਣੇ ਵਧੀਆ ਆਉਂਦੇ, ਪਰ ਪੇਸ਼ੀ ਡਿਊਟੀ ਜਿਹੜੀ ਵੀਸੀ ਰਾਹੀਂ ਹੁੰਦੀ, ਉਹਦਾ ਬਹੁਤ ਬੈਨੀਫਿਟ ਹੋਇਆ ਜੀ।
Exactly, this is what I was telling you ਕਿ ਪੀਸੀ ਬ੍ਰਾਂਚ 'ਚ 8 ਬੰਦੇ ਪੋਸਟਡ ਹੈ, ਲੇਕਿਨ ਜਦੋਂ ਵੀ ਚੈੱਕ ਕਰਾਉਂਦੇ ਸੀ ਅਸੀਂ, ਇੱਕ ਜਾਂ ਦੋ ਬੰਦੇ ਹਾਜ਼ਰ ਹੁੰਦੇ ਸੀ ਔਰ ਡੇਲੀ ਡਿਊਟੀ ਜਾਂਦੇ ਸੀ। ਪੀਸੀ ਬ੍ਰਾਂਚ 3500 ਦਰਖਾਸਤਾਂ ਅਸੀਂ ਕਢਾਈਆਂ ਸੀਗੀਆਂ when we came, ਜਿਨ੍ਹਾਂ ਦਾ ਕਿਤੇ ਕੋਈ ਰਿਕਾਰਡ ਹੀ ਨਹੀਂ ਸੀ। ਸੋ ਹੁਣ ਤੁਹਾਨੂੰ ਯਾਦ ਹੈ ਪਿਛਲੀ ਵਾਰ ਫਾਰੂਕੀ ਸਾਹਿਬ ਨੇ ਤੁਹਾਡੇ ਇੰਚਾਰਜ ਦੀ ਡਿਪਾਰਟਮੈਂਟਲ ਖੋਲੀ ਸੀ?
ਜੀ ਜੀ ਸਰ।
ਹੁਣ 6 ਮਹੀਨੇ ਬਾਅਦ ਜਦੋਂ ਮੀਟਿੰਗ ਹੋਈ, ਫਾਰੂਕੀ ਸਾਹਿਬ ਨੇ ਸਰਟੀਫਿਕੇਟ ਦੇ ਕੇ ਭੇਜਿਆ ਸਰ।
ਜੀ ਸਰ।
ਹੁਣ ਚੰਗਾ ਲੱਗਦਾ ਜਾਂ ਪਹਿਲਾਂ ਚੰਗਾ ਲੱਗਦਾ ਸੀ?
ਸਰ,
ਸਰ, ਤੁਹਾਡਾ ਬਹੁਤ ਧੰਨਵਾਦ ਜੀ। ਸਾਨੂੰ ਉਸ ਦਿਨ ਅਸੀਂ ਇੱਕ ਤਾਂ ਸੰਗਰੂਰ ਤੋਂ ਸਰ ਲੈ ਕੇ ਆਏ ਸੀ ਬੰਦੇ ਤੇ ਕੁਛ ਸਰ ਗੈਂਗਸਟਰ ਇੱਥੋਂ ਲੈ ਕੇ ਆਏ ਸਰ। ਬਹੁਤ ਜ਼ਿਆਦਾ ਡਿਊਟੀ ਸੀ ਜੀ ਉਸ ਦਿਨ ਤੇ ਲੀਡਰ ਸਾਹਿਬ ਨੂੰ ਅਸੀਂ ਦੱਸਿਆ ਸਰ। ਅਸੀਂ ਇੱਕ ਦਿਨ ਸਰ 17 ਬੰਦਿਆਂ ਦੀ ਗ੍ਰਿਫਤਾਰੀ ਪਾਈ sir.
I think we should clap for them. ਕਿੰਨਾ ਚੰਗਾ ਹੈ। ਦੇਖੋ, ਮੈਨੂੰ ਇਹ ਸਾਰਿਆਂ ਨਾਲੋਂ ਬੈਟਰ ਹੋਊਗੀ, you trust me on this, ਮੈਨੂੰ ਇੰਨਾ ਭਰੋਸਾ ਹੈ ਉਹਨਾਂ ਤੇ। ਸੋ ਇਹੀ ਚੀਜ਼ਾਂ ਤੁਹਾਡੇ ਸਾਰਿਆਂ ਵਾਸਤੇ ਵੀ ਮੈਂ ਇਹ ਕਹਿ ਰਹੀ ਹਾਂ ਕਿ ਭਾਵੇਂ ਅਸੀਂ ਕਿਤੇ ਵੀ ਲੱਗੇ ਹੋ, ਤੁਹਾਡੇ ਅੰਡਰ ਦੋ ਬੰਦੇ ਹੈ, ਚਾਰ ਬੰਦੇ ਹੈ, ਪੰਜ ਬੰਦੇ ਹੈ, ਉਹਨਾਂ ਨੂੰ ਨਾਲ ਲੈ ਕੇ ਬੈਠੋ, ਉਹਨਾਂ ਦੀ ਰਿਸਪੌਂਸਿਬਿਲਿਟੀ ਫਿਕਸ ਕਰੋ। ਜਿੱਥੇ ਉਹਨਾਂ ਨੂੰ ਦਿੱਕਤ ਆਉਂਦੀ ਹੈ, ਉੱਥੇ ਉਹਨਾਂ ਦੀ ਹੈਂਡ ਹੋਲਡਿੰਗ ਕਰੋ। ਬੈਠੋ।
ਦੇਖ ਰਹੇ ਹਾਂ, ਆਈਓਸ ਨੂੰ ਵੀ ਕਰ ਰਹੇ ਹਾਂ, ਨਾਈਟ ਚੈਕਿੰਗ ਵੀ ਕਰ ਰਹੇ ਹਾਂ, ਲਾਅ ਐਂਡ ਆਰਡਰ ਡਿਊਟੀ ਵੀ ਕਰ ਰਹੇ ਹਾਂ, ਬਟ ਅਦਰ ਡਿਸਟ੍ਰਿਕਟਸ ਜੋ ਅਸੀਂ ਗੱਲ ਕਰਦੇ ਹਾਂ ਆਪਣੇ ਨਾਲ ਦੇ ਬੈਚਮੇਟਸ ਨਾਲ, ਉਹ ਸਿਰਫ ਇੱਕ ਚੀਜ਼ ਸਿੱਖਦੇ ਹਾਂ ਕਿ ਪਾਰਟਿਕੂਲਰ ਡੋਮੇਨ 'ਚ ਹੀ ਉਹ ਐਕਸਲ ਕਰਦੇ ਆ, ਬਟ ਅਸੀਂ ਇੱਥੇ ਓਵਰਆਲ ਪੁਲਿਸ ਦਾ ਪੂਰਾ ਸਿਨੈਰੀਓ ਦੇਖ ਰਹੇ ਹਾਂ ਕਿ ਪੁਲਿਸ ਵਰਕ ਕਿਸ ਤਰ੍ਹਾਂ ਕਰਦੇ ਆ। ਸੋ ਉਹ ਚੀਜ਼ ਬੜੀ ਅੱਛੀ ਹੈ ਤੇ ਅੱਗੇ ਜਾ ਕੇ ਸਾਨੂੰ ਕੰਮ ਆਏਗਾ।
ਤੁਹਾਨੂੰ ਔਖਾ ਨਹੀਂ ਲੱਗ ਰਿਹਾ ਕਿ ਤੁਹਾਡੇ ਕੋਲੋਂ ਅਸੀਂ ਇੰਨਾ ਕੰਮ ਕਰਾ ਰਹੇ?
ਨਹੀਂ ਮੈਮ, ਮਤਲਬ ਇੱਕ ਅੱਛੀ ਫੀਲਿੰਗ ਆ ਰਹੀ ਹੈ ਕਿ ਕੁਝ ਕਰ ਰਹੇ ਹਾਂ ਅਸੀਂ, ਕੁਝ ਕੰਟਰੀਬਿਊਟ ਕਰ ਰਹੇ ਹਾਂ। ਇਹੀ ਏਜ ਹੈ ਕਰਨ ਦੀ ਵੀ ਕੰਮ, ਸੋ ਅੱਛਾ ਲੱਗ ਰਿਹਾ ਕੰਮ ਕਰਕੇ।
Very good, well done. ਬੈਠੋ।
ਜਦੋਂ ਸਰ ਸਰ ਨੇ ਜੁਆਇਨ ਕੀਤਾ ਸਰ, ਉਸ ਤੋਂ ਬਾਅਦ ਅਸੀਂ 7000 ਦੇ ਕਰੀਬ ਸਰ ਦਰਖਾਸਤਾਂ ਡਿਸਪੋਜ਼ ਆਫ ਕਰਾਈਆਂ ਸਰ। ਸਰ, ਡਿਊਟੀ ਜ਼ਿਆਦਾ ਪੈਂਦੀ ਸੀ ਸਰ, ਲਗਾਤਾਰ ਡਿਊਟੀ ਹੋਣ ਕਰਕੇ ਕਰਮਚਾਰੀ ਸਾਰੇ ਡਿਊਟੀ ਜਾਂਦੇ ਸੀ, ਦੋ ਜਣੇ ਹੀ ਰਹਿੰਦੇ ਸੀ ਸਰ। ਉਹਨਾਂ ਦੇ ਵਿੱਚੋਂ ਵੀ ਇੱਕ ਬੰਦੇ ਨੂੰ ਸਰ ਅਦਾਲਤ ਦੇ ਵਿੱਚ ਸਮਨ ਵਾਰੰਟ ਵਾਸਤੇ ਜਾਣਾ ਪੈਂਦਾ ਸਰ, ਤੇ ਹੁਣ ਸਰ ਤਿੰਨ ਜਾਂ ਚਾਰ ਜਣੇ ਅਸੀਂ ਹੁੰਦੇ ਆ ਸਰ, ਕੰਮ ਕਰਦੇ ਪਏ ਆ ਸਰ। ਜੀ ਸਰ।
ਹੁਣ ਚੰਗਾ ਲੱਗਦਾ ਹੈ ਜਾਂ ਪਹਿਲਾਂ ਚੰਗਾ ਲੱਗਦਾ?
ਨਹੀਂ ਸਰ, ਹੁਣ ਬਹੁਤ ਚੰਗਾ ਲੱਗਿਆ ਸਰ। ਨਹੀਂ ਸਰ, ਸੌਖਾ ਲੱਗਦਾ ਹੁਣ ਸਰ, ਕਰਦੇ ਪਏ ਸਰ।
क्यों, काम तो करना पड़ा ज्यादा?
ਕੰਮ ਤਾਂ ਸਰ ਕਰਨਾ ਪਿਆ, ਪਰ ਹੁਣ ਮਤਲਬ ਸਟੈਂਡਰਡ ਟਾਈਪ ਹੋ ਗਿਆ ਸਰ, ਆਦਮੀ ਹਾਜ਼ਰ ਰਹਿੰਦਾ ਤਾਂ ਰੂਟੀਨ ਵਰਕ ਹੋ ਗਿਆ ਸਰ ਹੁਣ।
ਯੈਸ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਾਂਗੀ ਕਿ ਇਹ ਜਿਹੜੇ ਸਾਡੇ ਯੰਗ ਆਫੀਸਰਸ ਨੇ, ਸਾਡੀ ਭਾਵੇਂ ਜੋ ਵੀ ਰੈਂਕ ਹੋ, ਇਹਨਾਂ ਨੂੰ ਪੰਜਾਬ ਪੁਲਿਸ ਵਾਸਤੇ ਅੱਗੇ ਚੰਗੇ ਅਫਸਰ ਬਣਾਉਣਾ, ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਤਾਂ ਇਹ ਤੁਹਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਇਹਨਾਂ ਨੂੰ ਅਸੀਂ ਚੰਗੀਆਂ ਚੀਜ਼ਾਂ ਸਿਖਾਈਏ, ਇਹਨਾਂ ਨੂੰ ਅਸੀਂ ਗੁੱਡ ਪ੍ਰੈਕਟਿਸਿਸ ਸਿਖਾਈਏ। ਪ੍ਰੋਬਲਮ ਤਾਂ ਹੁੰਦੀ ਹੈ ਜਦੋਂ ਥਾਣਿਆਂ ਦਾ ਆਪਣਾ ਮਾਹੌਲ ਬਹੁਤ ਖਰਾਬ ਹੁੰਦਾ, ਆਪਾਂ ਖੁਦ ਹੀ ਬੜੇ ਡੀਮੋਟੀਵੇਟਿਡ ਜਿਹੇ ਹੁੰਦੇ ਆ। ਫਿਰ ਜਦੋਂ ਵੀ ਗੱਲਾਂ ਹੁੰਦੀਆਂ ਤੇ ਨੈਗੇਟਿਵ ਗੱਲਾਂ ਹੁੰਦੀਆਂ, ਇਹਨਾਂ ਨੂੰ ਵੀ ਫਿਰ ਉਹ ਨੈਗੇਟਿਵਿਟੀ ਹੀ ਸੁਣਾਈ ਦਿੰਦੀ ਹੈ। ਇਹੀ ਹੁੰਦਾ ਸੀ ਨਾ ਪਹਿਲਾਂ। ਮੈਂ ਤੁਹਾਨੂੰ ਇਹੀ ਗੱਲ ਕਹਾਂਗੀ ਕਿ ਅਗਰ ਚਾਰ ਬੰਦੇ ਇੱਕ ਵਾਰ ਇਕੱਠੇ ਬੈਠਦੇ ਹੋ ਕਿਤੇ ਵੀ, ਤੇ ਨੈਗੇਟਿਵ ਗੱਲਾਂ ਕਰਨ ਦੀ ਬਜਾਏ ਕੁਛ ਨਾ ਕੁਛ ਇੱਕ ਪੋਜ਼ਿਟਿਵ ਗੱਲ ਕਰੋ।
ਸਰ, ਪਹਿਲਾਂ ਵੀ ਸਰ ਨੇ ਦੋ ਫੰਕਸ਼ਨ ਤਿੰਨ ਹੋ ਗਏ ਜੀ ਜਿਹੜੇ ਪ੍ਰਾਈਜ਼ ਦੇ ਰਹੇ ਹੋ, ਔਰ ਡਿਊਟੀ ਤਾਂ ਸਰ ਅੱਗੇ ਵੀ ਕਰਦੇ ਸੀ ਤੇ ਪਰ ਹੁਣ ਖੁਸ਼ੀ ਬਹੁਤ ਮਹਿਸੂਸ ਹੋ ਰਹੀ ਸਰ, ਡਿਊਟੀ ਦੇ ਨਾਲ ਨਾਲ ਜਿਹੜੇ ਅਵਾਰਡ ਮਿਲ ਰਹੇ ਆ ਔਰ ਹੱਕਦਾਰ ਕਰਮਚਾਰੀਆਂ ਨੂੰ ਮਿਲ ਰਹੇ ਸਰ ਥਾਣਾ ਲੈਵਲ ਤੇ ਜੀ। ਪਹਿਲਾਂ ਦਫ਼ਤਰ ਵਾਲੇ ਕਰਮਚਾਰੀਆਂ ਨੂੰ ਲਗਭਗ ਮਿਲਦੇ ਸੀ, ਮੈਂ ਵੀ ਦਫ਼ਤਰ ਜ਼ਿਆਦਾ ਰਿਹਾ ਜੀ, ਦਫ਼ਤਰ ਵਾਲੇ ਕਰਮਚਾਰੀਆਂ ਨੂੰ ਮਿਲਦੇ ਸੀ, ਥਾਣੇ ਵਾਲੇ ਨੂੰ ਨਹੀਂ ਮਿਲਦੇ ਸਰ। ਮੇਰੇ ਕੋਲ ਇਹ 200 ਦੇ ਕਰੀਬ ਸਰਟੀਫਿਕੇਟ ਹੈ ਸਰ ਟੋਟਲ, ਤੇ ਹੁਣ ਸਰ ਜਿਹੜਾ ਸਭ ਤੋਂ ਜ਼ਿਆਦਾ ਸਰਟੀਫਿਕੇਟ ਮਿਲ ਰਿਹਾ, ਅਵਾਰਡ ਮਿਲ ਰਿਹਾ, ਉਹ ਜਿਹੜੇ ਲਾਅ ਐਂਡ ਆਰਡਰ ਡਿਊਟੀ ਕਰਦੇ ਆ ਜਾਂ ਇਨਵੈਸਟੀਗੇਸ਼ਨ ਦਾ ਕੰਮ ਕਰਦੇ ਸਰ, ਉਹਨਾਂ ਕਰਮਚਾਰੀਆਂ ਨੂੰ ਮਿਲ ਰਿਹਾ। ਬਹੁਤ ਖੁਸ਼ੀ ਦੀ ਗੱਲ ਹੈ ਸਰ। ਤੇ ਬਾਕੀ ਸਰ ਸਾਨੂੰ ਕੱਲੇ ਕੱਲੇ ਮੁਲਾਜ਼ਮ ਦਾ ਪਤਾ ਵੀ ਕਿਹੜਾ ਕਿੰਨੀ ਡਿਊਟੀ ਕਰਦਾ, ਕੀ ਕਰ ਸਕਦਾ, ਤੁਸੀਂ ਉਸੇ ਹਿਸਾਬ ਨਾਲ ਕੰਮ ਕਰਨੇ ਹੋ। ਤੇ thank you sir, ਬਹੁਤ ਖੁਸ਼ੀ ਵਾਲੀ ਗੱਲ ਸਰ।
ਆਪਣਾ ਨਾਮ ਦੱਸੋ, ਕਿੱਥੇ ਪੋਸਟਡ ਹੋ ਦੱਸੋ।
ASI Chamkaur Singh ਜੀ, ਨੰਬਰ 182 ਫਰੀਦਕੋਟ, ਥਾਣਾ ਸਿਟੀ ਫਰੀਦਕੋਟ, ਨਾਲ ਜੇਲ੍ਹ ਪੈਂਦਾ, ਇਨਵੈਸਟੀਗੇਸ਼ਨ ਫਰੀਦਕੋਟ ਜੀ। ਸਰ ਨੇ ਇੱਕ ਬਹੁਤ ਹੀ ਵਧੀਆ ਜਿਹੜੀ ਫੀਡਬੈਕ ਆਪਣਾ ਲੈਣ ਦਾ ਮਤਲਬ ਸਭ ਤੋਂ ਵਧੀਆ ਇਹ ਹੈ ਕਿ ਜਦੋਂ ਲੋੜ ਪਈ ਤੁਸੀਂ ਸੈਸ਼ਨ ਜੱਜ ਸਾਹਿਬ ਨਾਲ ਮੀਟਿੰਗਾਂ ਕੀਤੀਆਂ ਜੀ ਤੇ ਹੋਰ ਵੀ ਸੰਬੰਧਿਤ ਮਹਿਕਮਿਆਂ ਨਾਲ ਗੱਲਬਾਤ ਕਰਕੇ ਸਾਨੂੰ ਅੱਛਾ ਰਿਸਪੌਂਸ ਦਵਾਇਆ ਸਰ। ਸਰ, ਇੱਕ ਮੈਡੀਕਲ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚੋਂ ਅਸੀਂ ਰਿਕਾਰਡ ਲੈਂਦੇ ਨਾ ਸਰ, ਜਿਹੜਾ ਮਜ਼ਦੂਰ ਹੁੰਦੇ ਸੀ, ਉੱਥੇ ਦਾਖਲ ਹੁੰਦੇ ਸੀ, ਉੱਥੇ ਸਰ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਉੱਥੇ ਸਰ ਥੋੜ੍ਹਾ।
ਕੀ ਦਿੱਕਤ ਆਉਂਦੀ ਸਰ? ਇਹ ਕੋਈ ਨੋਟ ਕਰ ਲਓ, ਇਹ ਸਾਰੀਆਂ ਚੀਜ਼ਾਂ ਮੈਨੂੰ ਦੱਸਣਾ ਫਿਰ ਬਾਅਦ 'ਚ, ਕਾਗਜ਼ ਤੇ ਪੁਆਇੰਟਸ ਨੋਟ ਕਰਕੇ ਦੱਸੋ।
ਦਿੱਕਤ ਕੀ ਆਉਂਦੀ ਹੈ, ਦੱਸੋ।
ਸਰ, ਜਿਹੜਾ ਰਿਪੋਰਟ ਲੈਣਾ ਹੁੰਦਾ ਜਾਂ ਐਕਸਰੇ ਰਿਪੋਰਟਾਂ ਜਾਂ ਕੋਈ ਵੀ MR ਵਗੈਰਾ ਅਤੇ MRI ਲੈਣੀ ਹੁੰਦੀ ਹੈ, ਉਹ ਸਰ ਬਹੁਤ ਲੇਟ ਮਿਲਦੀ ਤੇ ਜਿਹਦੇ ਕਰਕੇ ਚਲਾਨ ਕਾਫੀ ਲੇਟ ਹੋ ਜਾਂਦਾ।
ਇਹਦੇ ਇੱਕ ਵਾਰ ਆਪਾਂ ਨਿਰਮਲ ਪੇਸ਼ੀਜ਼ ਜਿਹੜੀ ਅਸੀਂ ਕੋਰਟ 'ਚ ਕੰਪਲਾਈਂਸ ਕਰ ਰਹੇ ਹਾਂ, ਉਹ 200% ਇਨਕਰੀਜ਼ ਹੈ। ਕਿਵੇਂ? ਅਸੀਂ ਉਹਨੂੰ VC ਰਾਹੀਂ ਪੇਸ਼ੀਆਂ ਕਰਾਣੀ ਸਟਾਰਟ ਕਰਤੀ। ਇੱਕ ਚੀਜ਼, ਇਹ 'ਚ ਬਹੁਤ ਐਫਰਟ ਹੁੰਦਾ, ਮੇਰਾ ਵੀ ਹੁੰਦਾ ਹੈ, SPD ਸਾਹਿਬਾਨ ਦਾ ਹੁੰਦਾ ਹੈ, ਫਿਰ CJMs ਨਾਲ ਤੁਹਾਡੀ ਜਿਹੜੀ ਗੱਲ ਹੈ, ਤੁਹਾਡੇ ਲੈਵਲ ਤੇ ਕੀ ਹੈ ਲਰਨਿੰਗ ਐਕਸਪੀਰੀਅੰਸ ਕਿ ਜਿਹੜੇ ਤੁਹਾਡੇ ਨਾਇਬ ਕੋਰਟਸ ਨੇ, ਨਾਜ਼ਿਰ ਹੁੰਦੇ ਆ, ਜਿਹੜੇ ਕੋਰਟ ਦੇ ਬੰਦੇ ਕੋਰਟ ਵਾਲੇ ਪੋਸਟਡ ਹੁੰਦੇ ਆ, ਉਹਨਾਂ ਨਾਲ ਆਪਣਾ ਚੰਗਾ ਰਾਬਤਾ ਰੱਖੋ, ਉਸਸੇ ਤੁਹਾਡੀ ਟੈਨਸ਼ਨ ਘਟ ਜਾਣੀ ਹੈ। ਸੋ ਕਿਉਂਕਿ ਅਸੀਂ VC ਰਾਹੀਂ ਪੇਸ਼ੀਆਂ ਵਧਾਤੀਆਂ ਤੇ ਜੱਜਸ ਵੀ ਖੁਸ਼ ਨੇ।